ਕੋਰਟ ਤੇ ਸਰਕਾਰ ਇੱਕੋ ਚੀਜ਼ ਆ, ਨਾ ਕੋਰਟ ਵੱਖ ਨਾ ਸਰਕਾਰ ਵੱਖ ਵਾ। ਜੋ ਸਰਕਾਰਾਂ ਕਹਿੰਦੀਆਂ ਉਹ ਕੋਰਟਾਂ ਕਰਦੀਆਂ, ਜੋ ਕੋਰਟਾਂ ਕਹਿੰਦੀਆਂ ਉਹ ਸਰਕਾਰਾਂ ਕਰਦੀਆਂ ਵਾ। ਤੇ ਜਿਹੜਾ ਉਹਨਾਂ ਨੇ ਹੁਕਮ ਕੀਤਾ ਇਹ 7 ਦਿਨਾਂ ਦਾ, ਅੱਜ 8 ਦਿਨ ਹੋ ਗਏ ਆ, ਕੋਈ ਰਾਹ ਨਹੀਂ ਖੁੱਲ੍ਹ ਰਿਹਾ। ਸਾਰਾ ਕੁਝ ਰਲ ਕੇ ਬਾਜੀ ਖੇਡ ਰਿਹਾ। ਇਹ ਸਾਰੇ ਜਿਹੜੇ ਆ ਉਹ ਕਾਰਪੋਰੇਟ ਦੇ ਦਲਾਲ ਨੇ। ਕਾਰਪੋਰੇਟ ਦੇ ਹੱਥ ਦੇ ਵਿੱਚ ਪੂਰੇ ਦੇਸ਼ ਦਾ ਪ੍ਰਬੰਧ ਵਿਸ਼ਵ ਵਪਾਰ ਦੀਆਂ ਨੀਤੀਆਂ ਤਹਿਤ ਫੜਾਉਣਾ ਚਾਹੁੰਦੇ ਨੇ। ਉਹਦੇ ਤੇ 140 ਕਰੋੜ ਭਾਰਤੀ ਜਿਹੜੇ ਆ ਉਹ ਇਹਨੂੰ ਨਾਮਨਜ਼ੂਰ ਕਰਦੇ ਹੋਏ ਲੜਾਈ ਦੇ ਮੈਦਾਨ ਵਿੱਚ ਡਟੇ ਆ। ਇਹਦਾ ਮਤਲਬ ਵੀ ਗੰਗਾਧਰ ਸ਼ਕਤੀਮਾਨ ਆ ਤੇ ਸ਼ਕਤੀਮਾਨ ਗੰਗਾਧਰ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਆਪਣੇ ਚੈਨਲ Sadi Dharti Sade Lok। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਦਿੱਲੀ ਦੀਆਂ ਬਰੂਹਾਂ ਤੇ ਜਾਣ ਵਾਸਤੇ ਸ਼ੰਭੂ ਮੋਰਚਾ ਲੱਗਾ ਹੋਇਆ, ਖਨੌਰੀ ਬਾਰਡਰ ਤੇ ਵੀ ਮੋਰਚਾ ਲੱਗਾ ਹੋਇਆ ਔਰ ਇਹਨੂੰ ਕਰੀਬ ਇਸ ਅੰਦੋਲਨ ਨੂੰ ਲੱਗੇ ਨੂੰ 5 ਮਹੀਨੇ ਤੇ 4 ਦਿਨ ਹੋ ਗਏ ਆ ਔਰ ਬੜਾ ਵੱਡਾ ਅੰਦੋਲਨ ਆ ਔਰ ਲਗਾਤਾਰ ਜਿਹੜਾ ਅੰਦੋਲਨ ਹਾਲੇ ਤੱਕ ਵੀ ਜਾ ਰਿਹਾ। ਇਹ ਸਾਰੇ ਅੰਦੋਲਨ ਤੇ ਗੱਲਬਾਤ ਕਰਨ ਵਾਸਤੇ ਕੀ ਅਪਡੇਟ ਹੈਗੀ ਏ, ਨਵਦੀਪ ਜਲਬੇੜਾ ਜਿਹੜਾ ਹੈਗਾ ਵਾਟਰ ਕੈਨਨ, ਜਿਹੜਾ ਹਰਿਆਣਾ ਦਾ ਨੌਜਵਾਨ ਹੈਗਾ, ਉਸ ਨੂੰ ਲੈ ਕੇ ਜਿਹੜੀ ਬੀਤੇ ਦਿਨੀ ਰਿਹਾ ਕਰ ਦਿੱਤਾ ਗਿਆ, ਉਸ ਸਾਰੀ ਗੱਲਬਾਤ ਨੂੰ ਲੈ ਕੇ ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਸਭਰਾਜ ਜੀ ਮੌਜੂਦ ਨੇ। ਸਭਰਾਜ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸਭਰਾਜ ਜੀ, ਜਿਸ ਤਰ੍ਹਾਂ ਬੀਤੀ ਰਾਤ ਨਵਦੀਪ ਜਲਬੇੜਾ ਨੂੰ ਰਿਹਾ ਕਰ ਦਿੱਤਾ ਗਿਆ, ਜਿਹੜਾ ਵੱਡਾ ਜਿਹੜਾ ਕਿਉਂਕਿ ਅੰਬਾਲੇ ਦੀ ਕਾਲ ਸੀ, ਬਹੁਤ ਵੱਡੀ ਕਾਲ ਸੀ, ਇਕੱਠ ਕੀਤਾ ਜਾਣਾ ਸੀ ਭਾਰੀ, ਲੇਕਿਨ ਬੀਤੀ ਰਾਤ ਕਰੀਬ ਅੱਧੀ ਰਾਤ ਦੇ ਕਰੀਬ ਉਹਨੂੰ ਜਿਹੜਾ ਨੌਜਵਾਨ ਹੈਗਾ ਰਿਹਾ ਕਰ ਦਿੱਤਾ ਗਿਆ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅਸਲ ਦੇ ਵਿੱਚ ਇਹ ਲੋਕਾਂ ਦਾ ਦਬਾਅ ਹੀ ਆ। ਲੋਕਾਂ ਦੇ ਦਬਾਅ ਦੇ ਵਿੱਚੋਂ ਉਹਦੀ ਜ਼ਮਾਨਤ ਜਿਹੜੀ ਉਹ ਮਨਜ਼ੂਰ ਕੀਤੀ ਆ। ਉਹ ਤਰ੍ਹਾਂ 16 17 ਪਰਚਿਆਂ ਦੇ ਵਿੱਚ ਇਹਨੂੰ ਫਸਾਇਆ ਹੋਇਆ ਵਾ। ਪਰ ਜਿੱਥੇ ਲੋਕ ਖੜ ਜਾਣ, ਲੋਕਾਂ ਦੇ ਅੱਗੇ ਪਰਚੇ, ਲੋਕਾਂ ਦੇ ਅੱਗੇ ਇਹ ਚੀਜ਼ਾਂ ਜਿਹੜੀਆਂ ਉਹ ਬਹੁਤ ਬੌਣੀਆਂ ਹੋ ਜਾਂਦੀਆਂ ਵਾ। ਹਾਲਾਂਕਿ ਉਹ ਵੀਰ ਨੌਜਵਾਨ ਨੇ ਆਣ ਕੇ ਆਪਣਾ ਸਾਰੀ ਹੱਡ ਬੀਤੀ ਜਿਹੜੀ ਸੁਣਾਤੀ ਆ ਕਿਵੇਂ 50 45 ਮੁਲਾਜ਼ਮ ਉੱਤੇ ਥਰਡ ਡਿਗਰੀ ਮਤਲਬ ਕਰਦਿਆਂ ਆਇਆ ਵਾ, ਉਹਨੂੰ ਮਤਲਬ ਚੱਡੇ ਤੱਕ ਪਾੜੇ ਗਏ, ਬਰਫ਼ ਦੀਆਂ ਸਿੱਲੀਆਂ ਤੇ ਖਿਲਾਰਿਆ ਗਿਆ। ਇਹ ਸਰਕਾਰ ਨੂੰ ਹੁਣ ਸਮਝ ਲੈਣਾ ਚਾਹੀਦਾ ਵਾ ਵੀ ਅਸਲ ਦੇ ਵਿੱਚ ਅਸੀਂ ਵਾਰਸ ਕਿਹਦੇ ਆ। ਇਹ ਪੰਜਾਬੀ ਵਾਰਸ ਉਹਨਾਂ ਦੇ ਆ ਜਿਨ੍ਹਾਂ ਨੇ ਤੱਤੀ ਤਵੀ ਦੇ ਨਾਲ ਸਾਂਝ ਰੱਖੀ ਆ, ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚ ਪੂਰੀ ਮਨੁੱਖਤਾ ਨੂੰ ਬਚਾਉਣ ਵਾਸਤੇ ਬਲੀਦਾਨ ਦਿੱਤਾ ਵਾ, ਜਿਹੜੇ ਚਰਖੜੀ ਤੇ ਵੀ ਚੜ੍ਹ ਗਏ, ਜਿਹੜੇ ਆਰਿਆਂ ਨਾਲ ਵੀ ਚੀਰੇ ਗਏ, ਜਿਹੜੇ ਖੋਪਰੀਆਂ ਵੀ ਲੁਹਾ ਗਏ ਤੇ ਬੰਦ-ਬੰਦ ਵੀ ਕਟਵਾ ਗਏ, ਪਰ ਕਿਸੇ ਦੀ ਧੌਂਸ ਨਹੀਂ ਚੱਲੀ, ਕਿਸੇ ਦਾ ਧੱਕਾ ਨਹੀਂ ਚੱਲਿਆ। ਕਾਰਪੋਰੇਟਾਂ ਨੂੰ ਸਥਾਪਿਤ ਕਰਨ ਵਾਸਤੇ ਜੋ ਸਰਕਾਰ ਕਰ ਰਹੀ ਆ, ਉਹਦਾ ਮੂੰਹ ਤੋੜ ਜਵਾਬ ਜਿਹੜਾ ਅੰਦੋਲਨ 6ਵੇਂ ਮਹੀਨੇ 'ਚ ਦਾਖਲਾ ਦੇ ਰਿਹਾ ਵਾ।
ਪ੍ਰਧਾਨ ਜੀ, ਇੱਕ ਸਵਾਲ ਬਹੁਤ ਵੱਡਾ ਉੱਠ ਰਿਹਾ, ਕੁਝ ਅਣਜਾਣ ਲੋਕ ਜਾਂ ਮੀਡੀਆ ਦੇ ਵਿੱਚ ਗੱਲ ਫੈਲ ਰਹੀ ਲਗਾਤਾਰ ਕਿ ਜਿਹੜਾ ਕਿਸਾਨ ਜਥੇਬੰਦੀਆਂ ਨੇ ਇਹ ਨਵਦੀਪ ਜਲਬੇੜਾ ਵਾਸਤੇ ਕੀ ਕੁਝ ਕੀਤਾ। ਮੈਂ ਥੋੜਾ ਜਿਹਾ ਇਸ ਬਾਰੇ ਜ਼ਰੂਰ ਚਾਨਣਾ ਪਾਓ ਜੀ।
ਵੇਖੋ ਜੀ, ਕਿਸਾਨ ਜਥੇਬੰਦੀਆਂ ਉਦੋਂ ਦੇ ਹੀ ਲੱਗੇ, ਉਹ 34 ਦਿਨ ਰੇਲ ਰੋਕੋ ਜਿਹੜਾ ਵਾ, ਉਹ ਧਰਨਾ ਰਿਹਾ। ਪਰ ਸਰਕਾਰ ਨੇ ਆਪਣੀ ਹੱਠ ਧਰਮੀ ਵਿਖਾਉਂਦਿਆਂ ਵਪਾਰ ਮੰਡਲ ਨੂੰ ਜਿਹੜਾ ਘਾਟਾ ਪੈ ਰਿਹਾ ਸੀ, ਉਹਨਾਂ ਨੂੰ ਮਤਲਬ ਅਣਗੌਲਿਆਂ ਕਰਦਿਆਂ ਜਦੋਂ ਸਰਕਾਰ ਨੇ ਉਧਰ ਪਿੱਠ ਕਰ ਲਈ, ਉਦੋਂ ਫਿਰ ਜਥੇਬੰਦੀਆਂ ਨੇ ਬਹਿ ਕੇ ਸੋਚਿਆ ਵੀ ਜੇ ਸਰਕਾਰ ਇੰਨੀ ਢੀਠਤਾਈ ਤੱਕ ਚਲੀ ਗਈ ਆ ਤੇ ਆਪਾਂ ਨੂੰ ਜਿਹੜਾ ਵਪਾਰ ਨੂੰ ਵੀ ਚਲਾਉਣ ਦਾ ਉਹਦਾ ਰਾਹ ਖੋਲ੍ਹੇ ਗਏ। ਉਸ ਤੋਂ ਬਾਅਦ ਹੁਣ 17-18 ਦਾ ਜਿਹੜਾ ਧਰਨਾ ਸੀ, ਉਹਦੇ ਵਿੱਚੋਂ ਉਹਦੀ ਰਿਹਾਈ ਜਿਹੜੀ ਆ ਮਜਬੂਰ ਹੋ ਕੇ ਸਰਕਾਰ ਨੂੰ ਕਰਨੀ ਪਈ। ਅੱਜ ਸਰਕਾਰ ਜਿਹੜੀ ਆ ਉੱਥੇ ਜਿਹੜੀ ਜੇਤੂ ਰੈਲੀ ਹੋ ਰਹੀ ਸੀ ਮੰਡੀ ਦੇ ਵਿੱਚ, ਉਹਨੂੰ ਰੋਕਣ ਵਾਸਤੇ ਸਾਡੇ 20-25 ਆਗੂ ਜਿਹੜੇ ਅੱਜ ਵੀ ਗ੍ਰਿਫਤਾਰ ਕੀਤੇ ਆ। ਪਰ ਇਹਦੇ ਬਾਵਜੂਦ ਉੱਥੇ ਵੱਡਾ ਧਰਨਾ ਲੱਗਾ ਵਾ। ਸਰਕਾਰ ਨੇ ਇੱਕ ਥਾਂ ਦੇ ਉੱਤੇ ਆਪੇ ਟਿੱਪਰ ਲਾ ਕੇ ਰਾਹ ਜਿਹੜਾ ਉਹ ਫਿਰ ਬੰਦ ਕਰ ਲਿਆ। ਪਰ ਮੋਰਚਾ ਜਿਹੜਾ ਉੱਥੇ ਡਟਿਆ ਹੋਇਆ ਵਾ ਵੀ ਅਸੀਂ ਜੇਤੂ ਰੈਲੀ ਵੀ ਕਰ ਰਹੇ ਹਾਂ ਔਰ ਜਿਹੜੇ ਉਹ ਆਪਣੇ ਸਾਥੀ ਉਹਨਾਂ ਨੂੰ ਵੀ ਰਿਹਾ ਕਰਵਾਵਾਂਗੇ।
ਇਹ ਵੀ ਸੁਣਨ ਚ ਆ ਰਿਹਾ ਜੇ ਪ੍ਰਧਾਨ ਜੀ, ਜਿਵੇਂ ਰਸਤੇ ਬੰਦ ਕੀਤੇ ਜਾ ਰਹੇ ਹਰਿਆਣਾ ਸਰਕਾਰ ਤੇ, ਇਸ ਦੇ ਬਾਰੇ ਕੀ ਅਪਡੇਟ ਹੈਗੀ?
ਵੇਖੋ, ਸਰਕਾਰਾਂ ਜਿਹੜੀਆਂ ਨੇ, ਆਪਾਂ ਨੂੰ ਇਹ ਸਮਝਣਾ ਪਊਗਾ, ਕੋਰਟ ਤੇ ਸਰਕਾਰ ਇੱਕੋ ਚੀਜ਼ ਆ, ਨਾ ਕੋਰਟ ਵੱਖ ਨਾ ਸਰਕਾਰ ਵੱਖ ਵਾ। ਜੋ ਸਰਕਾਰਾਂ ਕਹਿੰਦੀਆਂ ਉਹ ਕੋਰਟਾਂ ਕਰਦੀਆਂ, ਜੋ ਕੋਰਟਾਂ ਕਹਿੰਦੀਆਂ ਉਹ ਸਰਕਾਰਾਂ ਕਰਦੀਆਂ ਵਾ। ਇਥੋਂ ਸਾਬਤ ਹੋ ਗਿਆ ਵੀ 5 ਮਹੀਨਿਆਂ ਬਾਅਦ ਹਾਈ ਕੋਰਟ ਦੀ ਜਿਹੜੀ ਉਹ ਅੱਖ ਖੁੱਲ੍ਹੀ, ਉਹ ਵੀ ਜਦੋਂ ਜਿਹੜੀਆਂ ਉਹ ਪਟੀਸ਼ਨਾਂ ਪਈਆਂ, ਉਦੋਂ ਬਾਅਦ ਆ ਮਤਲਬ ਉਹਨਾਂ ਦੀ ਅੱਖ ਖੁੱਲ੍ਹੀ ਤੇ ਜਿਹੜਾ ਉਹਨਾਂ ਨੇ ਹੁਕਮ ਕੀਤਾ ਸੀ 7 ਦਿਨਾਂ ਦਾ, ਅੱਜ 8 ਦਿਨ ਹੋ ਗਏ ਆ, ਕੋਈ ਰਾਹ ਨਹੀਂ ਖੁੱਲ੍ਹ ਰਿਹਾ। ਇਹਦਾ ਮਤਲਬ ਵੀ ਗੰਗਾਧਰ ਸ਼ਕਤੀਮਾਨ ਆ ਤੇ ਸ਼ਕਤੀਮਾਨ ਗੰਗਾਧਰ ਵਾ, ਸਾਰਾ ਕੁਝ ਰਲ ਕੇ ਬਾਜੀ ਖੇਡ ਰਿਹਾ। ਇਹ ਸਾਰੇ ਜਿਹੜੇ ਆ ਉਹ ਕਾਰਪੋਰੇਟ ਦੇ ਦਲਾਲ ਨੇ। ਕਾਰਪੋਰੇਟ ਦੇ ਹੱਥ ਦੇ ਵਿੱਚ ਪੂਰੇ ਦੇਸ਼ ਦਾ ਪ੍ਰਬੰਧ ਵਿਸ਼ਵ ਵਪਾਰ ਦੀਆਂ ਨੀਤੀਆਂ ਤਹਿਤ ਫੜਾਉਣਾ ਚਾਹੁੰਦੇ ਨੇ। ਉਹਦੇ ਤੇ 140 ਕਰੋੜ ਭਾਰਤੀ ਜਿਹੜੇ ਆ ਉਹ ਇਹਨੂੰ ਨਾਮਨਜ਼ੂਰ ਕਰਦੇ ਹੋਏ ਲੜਾਈ ਦੇ ਮੈਦਾਨ ਵਿੱਚ ਡਟੇ ਆ ਤੇ ਉਹ ਲੜਾਈ ਦੇ ਮੈਦਾਨ ਦੇ ਵਿੱਚ ਡਟਣ ਦੇ ਵਿੱਚੋਂ ਹੀ ਮੋਦੀ ਦੀਆਂ ਜਿਹੜੀਆਂ ਹਰ ਹਰ ਮੋਦੀ, ਘਰ ਘਰ ਮੋਦੀ ਦੀ ਗੱਲ ਹੁੰਦੀ ਸੀ, ਉਹ ਤੋਂ ਐਨਡੀਏ ਤੇ ਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੋਈ ਸੱਤਾ ਦਾ ਮਤਲਬ ਜਿਹੜਾ ਉਹ ਨਸ਼ੇ ਦੇ ਵਿੱਚ ਅੱਗੇ ਆਊਗਾ, ਉਹਨੂੰ ਭਾਰਤ ਦੇ ਲੋਕ ਕਦੀ ਵੀ ਆਪਣੀਆਂ ਜਿਹੜੀਆਂ ਇਹ ਜ਼ਮੀਨਾਂ ਵਾ, ਆਪਣੇ ਜਿਹੜੇ ਪਬਲਿਕ ਦੇ ਅਦਾਰੇ ਆ, ਉਹਨਾਂ ਤੇ ਅੱਖ ਨਹੀਂ ਰੱਖਣ ਦੇਣੀ।
ਪ੍ਰਧਾਨ ਜੀ, ਜਿਸ ਤਰ੍ਹਾਂ ਹਾਈ ਕੋਰਟ ਦੀ ਇੱਕ ਆਈ ਸੀ ਵੀ ਹਰਿਆਣਾ ਸਰਕਾਰ ਨੂੰ ਫਟਕਾਰ ਲਾਈ ਸੀ ਵੀ ਤੁਸੀਂ ਰਸਤੇ ਖੋਲ੍ਹੋ, ਬੇਸ਼ੱਕ ਤੁਸੀਂ ਦੱਸਤਾ ਵੀ ਅੱਜ 7-8 ਦਿਨ ਹੋ ਗਏ ਆ ਔਰ ਹਰਿਆਣਾ ਸਰਕਾਰ ਨੇ ਇਹਦੇ ਤੇ ਕੋਈ ਅਮਲ ਨਹੀਂ ਕੀਤਾ ਹੈਗਾ। ਔਰ ਜਥੇਬੰਦੀਆਂ ਦੀ ਕਿਸ ਤਰ੍ਹਾਂ ਤਿਆਰੀ ਹੈਗੀ, ਜੇਕਰ ਰਸਤਾ ਖੁੱਲ੍ਹਦਾ ਜਾਂ ਨਹੀਂ ਖੁੱਲ੍ਹਦਾ ਹੈਗਾ, ਜਾਂ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਰਸਤਾ ਅਸੀਂ ਕਹਿੰਦੇ ਆ ਵੀ ਜੇ ਵਪਾਰ ਮੰਡਲ ਨੂੰ ਕੋਈ ਦੁੱਖ ਤਕਲੀਫ ਆ, ਜੇ ਉਹ ਰਸਤਾ ਖੁਲ੍ਹਾਉਣ ਵਾਸਤੇ ਉਹ ਧਰਨਾ ਵੀ ਲਾਉਂਦੇ ਆ ਨਾ, ਤੇ ਅਸੀਂ ਉਹਨਾਂ ਦੇ ਨਾਲ ਬਵਾਂਗੇ। ਠੀਕ ਹੈ ਜੀ। ਕਿਉਂਕਿ ਰਸਤਾ ਖੁੱਲ੍ਹਣਾ ਚਾਹੀਦਾ, ਪਬਲਿਕ ਦੇ ਰਸਤੇ ਰੋਕਣੇ ਇਹ ਗੈਰ ਕਾਨੂੰਨੀ ਆ। ਜਦੋਂ ਰਸਤਾ ਖੁੱਲ੍ਹਦਾ ਵਾ, ਸਾਡਾ ਦਿੱਲੀ ਵੱਲ ਮੂੰਹ ਆ, ਦਿੱਲੀ ਜਾਵਾਂਗੇ, ਕਿਉਂਕਿ ਦਿੱਲੀ ਨੇ ਹੀ ਪਿਛਲੇ ਅੰਦੋਲਨ ਦੇ ਵਿੱਚ ਜਿਹੜੇ ਵਾਅਦੇ ਕੀਤੇ ਉਹਨਾਂ ਤੋਂ ਦਿੱਲੀ ਮੁੱਕਰੀ ਆ। ਉਹਨੂੰ ਦਿੱਲੀ ਨੂੰ ਉਹ ਵਾਅਦੇ ਯਾਦ ਕਰਵਾ ਕੇ ਵਫਾ ਕਰਾਉਣ ਵਾਸਤੇ ਜਿਹੜਾ ਉਹ ਦਿੱਲੀ ਜਾਵਾਂਗੇ। ਅਗਲਾ ਸਾਡਾ ਮੂੰਹ ਦਿੱਲੀ ਵੱਲ ਹੀ ਹੈ।
ਬੀਤੇ ਦਿਨਾਂ ਜਿਹੜਾ ਇੱਥੋਂ ਹਰੀਕੇ ਹੈਡ ਤੇ ਬੰਗਾਲੀ ਵਾਲੇ ਪੁਲ ਤੇ ਕੁਝ ਜਿਹੜੇ ਮਕਾਨ ਜਾਂ ਕਹਿ ਲਓ ਵੀ ਜੋ ਕੁਝ ਦੁਕਾਨਾਂ ਢਾਹੀਆਂ ਗਈਆਂ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਉਹ ਜਿਹੜੀਆਂ ਮਕਾਨ ਦੁਕਾਨਾਂ, ਉਹਦੇ ਬਾਰੇ ਮੈਨੂੰ ਕਲੀਅਰ ਜਾਣਕਾਰੀ ਕੋਈ ਨਹੀਂ ਗੀ ਵੀ ਉਹ ਹੈ ਕੀ ਆ। ਜਦੋਂ ਉਹਦੇ ਬਾਰੇ ਕੋਈ ਜਾਣਕਾਰੀ ਮਿਲੂਗੀ, ਫਿਰ ਉਹਦੇ ਬਾਰੇ ਕੋਈ ਟਿੱਪਣੀ ਕਰਾਂਗੇ।
ਠੀਕ ਹੈ ਜੀ। ਤੁਸੀਂ ਉੱਥੇ ਗੱਲਬਾਤ ਕਰ ਰਹੇ ਸੀ ਵੀ ਦੋ ਉੱਥੇ ਕਿਸਾਨ ਜਥੇਬੰਦੀਆਂ ਦੇ ਝੰਡੇ ਲਾਏ ਗਏ ਆ, ਉਹ ਇਸ ਤਰ੍ਹਾਂ ਕੁਝ?
ਹਾਂ, ਉਹ ਮੈਨੂੰ ਪਤਾ ਲੱਗਾ ਵਾ ਤੁਹਾਡੇ ਮੀਡੀਆ ਰਾਹੀਂ, ਤੇ ਉਹ ਅਜੇ ਸਥਿਤੀ ਤੋਂ ਸਾਰੇ ਤੋਂ ਜਾਣੂ ਹੋਣਾ ਵਾ।
ਠੀਕ ਹੈ ਜੀ। ਹਾਂਜੀ। ਇੱਕ ਹੋਰ ਅੱਜ ਤਾਜ਼ਾ ਇੱਕ ਆਈ ਹੈ ਜਾਣਕਾਰੀ, ਇੱਕ ਵੱਡੇ ਅਖਬਾਰ ਦੇ ਵਿੱਚ ਆਈ ਕਿ ਜਿਹੜੇ ਪੰਜਾਬ ਦੇ ਵਿੱਚ 150 ਬਲਾਕ ਨੇ, ਜਿਹੜੇ ਟੋਟਲ ਬਲਾਕ ਹੈਗੇ ਪੰਜਾਬ ਦੇ ਵਿੱਚ, ਉਹਨਾਂ ਤੋਂ 110 ਬਲਾਕ ਜਿਹੜੇ ਡਾਰਕ ਜ਼ੋਨ ਦੇ ਵਿੱਚ ਘੋਸ਼ਿਤ ਕਰ ਦਿੱਤੇ ਗਏ ਆ। ਔਰ ਟਿਊਬਵੈੱਲ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਜਿਹੜਾ 1980 ਦੇ ਵਿੱਚ ਰਿਪੋਰਟ ਸੀ ਉਹ 2 ਲੱਖ ਸੀ, ਅੱਜ ਜਿਹੜੀ ਰਿਪੋਰਟ ਹੈਗੀ ਹੈ ਉਹ 10 ਲੱਖ ਦੀ ਹੈਗੀ ਹੈ। ਔਰ ਜ਼ਿੰਮੇਵਾਰ ਵੀ ਕਹਿ ਸਕਦੇ ਮੋਟੇ ਰੂਪ 'ਚ ਜਿਹੜਾ ਇਹ ਟਿਊਬਵੈੱਲਾਂ ਨੂੰ ਠਹਿਰਾਇਆ ਜਾ ਰਿਹਾ, ਕਿਸਾਨਾਂ ਨੂੰ ਠਹਿਰਾਇਆ ਜਾ ਰਿਹਾ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਗਲਤ ਵਾ ਰਿਪੋਰਟਾਂ ਜਿਹੜੀਆਂ ਸਰਕਾਰ ਦੀ ਕਰ ਰਹੀ ਆ। ਡਾਰਕ ਜ਼ੋਨ ਘੋਸ਼ਿਤ ਕਰ ਦੇਣਾ ਹੋਰ ਗੱਲ ਵਾ, ਪਰ ਇਹਦੇ ਬਾਰੇ ਪਾਣੀ ਦੀ ਜਿਹੜੀ ਆ ਉਹ ਜ਼ਿੰਮੇਵਾਰ ਕਿਸਾਨ ਜਮਾਤ ਨੂੰ ਠਹਿਰਾਉਣਾ ਵੀ ਇਹਨਾਂ ਕੱਢ ਲਿਆ, ਇਹ ਕਹਿੰਦੇ ਵੀ ਸਰਾਸਰ ਧੱਕਾ ਵਾ। ਅਸਲ ਦੇ ਵਿੱਚ ਸਰਕਾਰਾਂ ਜ਼ਿੰਮੇਵਾਰ ਨੇ। ਇਹਨਾਂ ਦੀ ਜਦੋਂ ਭੁੱਖਮਰੀ ਦੇ ਸ਼ਿਕਾਰ ਸੀਗੇ, ਉਦੋਂ ਇਹ ਝੋਨੇ ਵਰਗੀ ਫਸਲ ਲੈ ਕੇ ਆਂਦੀ, ਜਿਹਦੀ ਸਾਨੂੰ ਲੋੜ ਨਹੀਂ। ਸਾਡਾ ਤੇ ਕਿਤੇ ਇੱਕ ਪਤੀਲਾ ਚੌਲਾਂ ਦਾ ਰਿੱਝ ਜਾਵੇ ਤੇ ਪੂਰਾ ਪਿੰਡ ਖਾ ਕੇ ਰੱਜ ਜਾਂਦਾ, ਤੇ ਅਸੀਂ ਕਿਤੇ ਲੋਹੜੀ ਦੀਵਾਲੀ ਧਰਨੇ ਹੁੰਦੇ ਆ। ਇਹ ਉਹਨਾਂ ਸਟੇਟਾਂ ਦੀ ਪੂਰਤੀ ਕਰਨ ਵਾਸਤੇ ਚੌਲ ਬਿਜਾਏ ਗਏ, ਝੋਨਾ ਬਿਜਾਇਆ ਗਿਆ, ਬਾਸਮਤੀ ਬਿਜਾਈ ਗਈ ਸੀ, ਜਿਹੜੇ ਭੁੱਖਮਰੀ ਦੇ ਸ਼ਿਕਾਰ ਸੀ, ਜਿਹੜੀ ਇਹਨਾਂ ਦੀ ਅੱਜ ਵੀ ਇੱਕ ਜੀਅ ਦੀ ਅੱਧਾ ਕਿਲੋ ਕੱਚੇ ਚੌਲ ਖੁਰਾਕ ਵਾ। ਕੱਚੇ ਚੌਲ ਅੱਧਾ ਕਿਲੋ ਰਿੰਨ੍ਹ ਕੇ ਕੱਲਾ ਬੰਦਾ ਖਾ ਜਾਂਦਾ ਵਾ। ਸਾਡੀ ਇਹ ਫਸਲ ਨਹੀਂ ਗੀ, ਸਾਨੂੰ ਇਹ ਫਸਲਾਂ ਜਿਹੜੀਆਂ ਉਹ ਚਿਬੇੜੀਆਂ ਗਈਆਂ। ਰਹੀ ਗੱਲ ਪਾਣੀ ਦੀ, ਪਾਣੀ ਤੇ ਬੜੀ ਦੁਹਾਈ ਦੇ ਰਹੇ ਆ ਵੀ ਪਾਣੀ ਕੱਢ ਲਿਆ ਕਿਸਾਨ ਨੇ। ਹੁਣ ਜੇ ਮੰਨ ਲਓ ਵੀ 5 ਏਕੜਾਂ ਮਗਰ ਇੱਕ ਟਿਊਬਵੈੱਲ ਆ, ਇੱਕ ਟਿਊਬਵੈੱਲ ਦਾ 4 ਇੰਚੀ ਦਾ ਪਾਈਪ ਆ, 4 ਇੰਚੀ ਪਾਈਪ ਜਿਹੜਾ ਉਹ ਚੱਲਦਾ ਕਿੰਨੇ ਦਿਨ ਵਾ? ਸਾਡੇ 30 ਦਿਨ, ਜੇ 8 ਘੰਟੇ ਜਾਂ 6 ਘੰਟੇ ਬੱਤੀ ਨਾਲ ਗਿਣੀਏ, 30 ਦਿਨ ਚੱਲਦੇ ਆ ਝੋਨੇ ਦੇ ਵਿੱਚ ਤੇ 10 ਦਿਨ ਬਾਕੀ ਫਸਲਾਂ ਤੇ। ਮਤਲਬ 365 ਦਿਨਾਂ ਦੇ ਵਿੱਚ ਸਾਡਾ ਲਗਾਤਾਰ ਟਿਊਬਵੈੱਲ 40 ਦਿਨ ਚੱਲਦਾ। 40 ਦਿਨਾਂ ਦੇ ਵਿੱਚ ਅਸੀਂ ਕਿੰਨਾ ਪਾਣੀ ਕੱਢਦੇ ਆਂ, ਉਹਦੇ ਵਿੱਚ ਸਾਡੀ ਕਿਸੇ ਬੰਬੀ ਲਾਗੇ ਛੱਪੜ ਨਹੀਂ ਬਣਿਆ, ਕਿਤੇ ਟੋਭਾ ਨਹੀਂ ਬਣਿਆ। ਜੀਵਨ ਦੇਣ ਵਾਲਾ ਅਨਾਜ ਪੈਦਾ ਕਰਦੇ ਆਂ। ਦੂਸਰੇ ਪਾਸੇ ਜਿਹੜੇ ਸਾਨੂੰ ਇਹ ਕਹਿ ਰਹੇ ਆ, ਦੋਸ਼ੀ ਠਹਿਰਾ ਰਹੇ ਆ ਬੁੱਧੀਜੀਵੀ, ਉਹਨਾਂ ਦੇ ਘਰਾਂ 'ਚ ਵੇਖ ਲਈਏ, ਸ਼ਹਿਰਾਂ 'ਚ ਵੇਖ ਲਈਏ, ਜੇ ਇੱਕ ਕਿੱਲੇ ਦੇ ਵਿੱਚ 10 ਮਰਲੇ ਦਾ ਪਲਾਟ ਇੱਕ ਗਿਣਿਆ ਜਾਵੇ ਤੇ 16 ਪਲਾਟ ਬਣਦੇ ਆ। 16 1 ਇੰਚੀ ਦੇ ਬੋਰ ਜਿਹੜੇ ਉਹ ਚੱਲ ਰਹੇ ਆ, ਮਤਲਬ ਚਾਰ ਬੋਰ 4 ਇੰਚੀ ਦੇ ਇੱਕ ਕਿੱਲੇ ਦੇ ਵਿੱਚ, ਔਰ ਪਾਣੀ ਕੱਢ ਰਿਹਾ 24 ਘੰਟੇ ਲਗਾਤਾਰ। ਸਾਡਾ ਜਿਹੜਾ ਕੱਢਿਆ ਹੋਇਆ ਪਾਣੀ ਉਹ ਜੀਵਨ ਦਿੰਦਾ, ਉਹਨਾਂ ਦਾ ਜਿਹੜਾ ਕੱਢਿਆ ਹੋਇਆ ਪਾਣੀ ਆ, ਉਹ ਸਾਡੇ ਬਰਸਾਤੀ ਨਾਲਿਆਂ ਨੂੰ, ਸਾਡੀਆਂ ਰੋਹੀਆਂ ਨੂੰ ਗੰਦੇ ਪਾਣੀ 'ਚ ਤਬਦੀਲ ਕਰਕੇ ਕੈਂਸਰ ਵਰਗੀਆਂ, ਪੀਲੀ ਵਰਗੀਆਂ, ਡੇਂਗੂ ਵਰਗੀਆਂ ਬਿਮਾਰੀਆਂ ਜਿਹੜੇ ਪਰੋਸਦੇ ਆ। ਪਹਿਲਾਂ ਆਪਣੀ ਪੀੜ੍ਹੀ ਥੱਲੇ ਜਿਹੜਾ ਉਹ ਸੋਟਾ ਵੱਜਣਾ ਚਾਹੀਦਾ। ਅਸੀਂ ਕਹਿੰਦੇ ਅੱਜ ਸਾਨੂੰ ਲਾਹੇਵੰਦ ਭਾਅ ਸਾਡੀਆਂ ਰਵਾਇਤੀ ਫਸਲਾਂ ਦੇ ਦਿਓ, ਅਸੀਂ ਝੋਨੇ ਤੋਂ ਤੇ ਬਾਸਮਤੀ ਤੋਂ ਲੈਣਾ ਕੀ ਆ? ਇਹ ਸਰਕਾਰਾਂ ਦੀ ਸਾਰੀ ਦੇਣ ਆ। ਜੇ ਸਰਕਾਰਾਂ ਇਹ ਤੇ ਸੰਵੇਦਨਸ਼ੀਲ ਵਾ ਤੇ ਪਿਛਲੇ ਸਾਲ ਮਤਲਬ ਹਜ਼ਾਰਾਂ ਹੀ ਸੈਲਰ ਜਿਹੜੇ ਉਹ ਫਿਰ ਪੰਜਾਬ 'ਚ ਲੱਗ ਗਏ ਆ, ਉਹ ਕਿਉਂ ਲਾਏ ਜੀ? ਅਸਲ ਦੇ ਵਿੱਚ ਇਹ ਇੱਕ ਸਾਜ਼ਿਸ਼ ਤਹਿਤ ਪਹਿਲਾਂ ਪੰਜਾਬ ਨੂੰ ਬੰਜਰ ਬਣਾ ਕੇ ਫੇਰ ਇਹ ਜ਼ਮੀਨ ਖਰੀਦ ਕੇ ਤੇ ਫੇਰ ਇਹਨੂੰ ਹਰਿਆ ਭਰਿਆ ਕਰਨ ਦੀ ਇਹਨਾਂ ਦੀ ਤਜਵੀਜ਼ ਆ, ਜਿਹੜਾ ਉਹ ਕਦੇ ਵੀ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਇਹ ਨਹੀਂ ਹੋਣ ਦੇਣਗੇ।
ਪ੍ਰਧਾਨ ਜੀ, ਅਖੀਰ ਦੇ ਵਿੱਚ ਜਿਹੜਾ ਇਹ ਮੋਰਚੇ ਚੱਲ ਰਹੇ ਆ, ਸ਼ੰਭੂ ਬਾਰਡਰ ਤੇ ਚੱਲ ਰਹੇ ਆ, ਖਨੌਰੀ ਤੇ ਚੱਲ ਰਹੇ ਆ ਜਾਂ ਦੂਸਰੇ ਇੱਕ ਦੋ ਬਾਰਡਰਾਂ ਤੇ ਚੱਲ ਰਹੇ ਹੈਗੇ ਆ, ਉਹਦੇ ਬਾਰੇ ਤੁਸੀਂ ਜਿਹੜਾ ਕਿਸਾਨਾਂ ਮਜ਼ਦੂਰਾਂ ਨੂੰ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਕੀ ਅਖੀਰ ਦੇ ਵਿੱਚ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਅਸਲ ਦੇ ਵਿੱਚ ਸਾਨੂੰ ਇਸ ਟਾਈਮ ਤੇ ਨਸਲ ਤੇ ਫਸਲ ਬਚਾਉਣ ਦੀ ਲੜਾਈ ਜਿਹੜੀ ਆ ਉਹ ਲੜਨੀ ਜ਼ਰੂਰੀ ਆ। ਕਾਰਪੋਰੇਟਰਾਂ ਨੂੰ ਜੇ ਇੱਥੋਂ ਭਜਾਉਣਾ ਵਾ, ਖੇਤੀ ਮੰਡੀ ਬਚਾਉਣੀ ਆ ਤੇ ਆਪਣਾ ਇੱਥੇ ਹੋਂਦ ਨੂੰ ਕਾਇਮ ਰੱਖਣਾ ਵਾ, ਤੇ ਫਿਰ ਨੌਜਵਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਹਰੇਕ ਵਰਗ ਨੂੰ ਅਪੀਲ ਵਾ ਵੀ ਆਪਣਾ ਪੇਂਡੂ ਭਾਈਚਾਰਾ, ਪਿਛਲਾ ਕਲਚਰ ਕਾਇਮ ਕਰਨ ਵਾਸਤੇ ਆਓ ਇੱਕਮਤ ਹੋਈਏ। ਜੇ ਆਪਾਂ ਜਥੇਬੰਦ ਹੋਵਾਂਗੇ, ਏਕਾ ਤੇ ਸੰਘਰਸ਼, ਇਹ ਹਥਿਆਰ ਵੀ ਇਹੋ ਬਣੂ ਤੇ ਹੱਲ ਵੀ ਇਹੋ ਕੱਢੂਗਾ। ਇਹੋ ਅਪੀਲ ਵਾ ਵੀ ਤਕੜੇ ਹੋ, ਤਕੜੇ ਹੋ ਕੇ ਜਿਹੜੇ ਸਾਡੇ ਭਰਾ ਅਜੇ ਵੀ ਘਰੀਂ ਸੁੱਤੇ ਪਏ ਆ, ਸਾਡੀਆਂ ਜਥੇਬੰਦੀਆਂ ਦੇ ਕਈ ਆਗੂ ਸੁੱਤੇ ਪਏ ਆ, ਉਹਨਾਂ ਨੂੰ ਅਪੀਲ ਆ ਵੀ ਆਓ ਲੜਾਈ ਮੈਦਾਨ ਦੇ ਵਿੱਚ। ਆਪਣੀਆਂ ਕਿਸੇ ਨਾਲ ਵੱਟਾਂ ਦਾ ਵੈਰ ਨਹੀਂ ਗਾ, ਆਪਣੀਆਂ ਕੋਈ ਵੱਟਾਂ ਨਹੀਂ ਸਾਂਝੀਆਂ ਜਿਹੜੀ ਆਪਾਂ ਕਿੜ ਕੱਢ ਰਹੇ ਆ। ਲੋਕਾਂ ਨੂੰ ਬਚਾਉਣ ਦੀ ਲੜਾਈ ਆ, ਦੇਸ਼ ਨੂੰ ਬਚਾਉਣ ਦੀ ਲੜਾਈ ਆ, ਆਪਣੀ ਹੋਂਦ ਬਚਾਉਣ ਦੀ ਲੜਾਈ ਆ, ਨਸਲ ਤੇ ਫਸਲ ਦੀ ਬਚਾਉਣ ਦੀ ਲੜਾਈ ਆ। ਆਓ ਇੱਕਮਤ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜੀਏ ਤੇ ਲੜ ਕੇ ਕਾਰਪੋਰੇਟ ਨੂੰ ਇੱਥੋਂ ਖਦੇੜ ਕੇ ਸਾਹ ਲਈਏ।
ਧੰਨਵਾਦ ਪ੍ਰਧਾਨ ਜੀ, ਤੁਸੀਂ ਸਾਡੇ ਚੈਨਲ ਸਾਡੀ ਧਰਤੀ। ਸੋ ਇਹ ਸਨ ਸਾਡੇ ਨਾਲ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਸਭਰਾ, ਜਿਨ੍ਹਾਂ ਨੇ ਫਸਲ ਤੇ ਨਸਲ ਦੀ ਗੱਲ ਕੀਤੀ ਔਰ ਪੰਜਾਬ ਦੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਕੱਠੇ ਹੋ ਕੇ ਇਹ ਬੇਨਤੀ ਕੀਤੀ ਹੈ ਕਿ ਆਓ ਆਪਾਂ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੇ ਪਾਣੀਆਂ ਨੂੰ ਬਚਾਈਏ ਔਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਈਏ। ਸੋ ਤੁਸੀਂ ਦ੍ਰਿਸ਼ ਇੱਕ ਵਾਰੀ ਤੁਹਾਨੂੰ ਸਾਰੇ ਦਿਖਾ ਦਿੰਦੇ ਆ ਕਿ ਅੱਜ ਇੱਥੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਪਹੁੰਚੇ ਸਨ ਔਰ ਵੱਡੀ ਗਿਣਤੀ ਵਿੱਚ ਜਿਹੜੀਆਂ ਸ਼ੰਭੂ ਮੋਰਚੇ ਨੂੰ ਲੈ ਕੇ ਜਿਹੜੀ ਅਗਲੇ ਪੜਾਅ ਤੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਹੈਗੀਆਂ। ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲਬਾਤ ਹੈ ਤੁਸੀਂ ਜ਼ਰੂਰ ਪਸੰਦ ਕਰੋਗੇ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।